ਤੇ ਜਿਹੜਾ ਕਲਗੀਆਂ ਵਾਲੇ ਤੋਂ ਥਾਪੜਾ ਲੈ ਕੇ ਆਏਗਾ, ਜੱਫੀ ਪਾ ਕੇ ਭੇਜਦੇ ਹੋਣਗੇ ਕਿਤੇ। ਓ ਵੀਰੋ, ਵੱਡੇ ਵੱਡੇ ਗਿਆਨ ਦੀਆਂ ਗੱਲਾਂ ਕੰਮ ਨਹੀਂ ਆਉਂਦੀਆਂ ਜਦੋਂ ਗਲਵਕੜੀ ਕੰਮ ਕਰ ਜਾਂਦੀ ਜਿੱਥੇ। ਇਹ ਸੱਚ ਹੈ। ਕਈ ਵਾਰੀ ਜੱਫੀ ਪਾ ਦੇਵੇ ਨਾ ਪਿਓ, ਉਹਨੂੰ ਪਿਓ ਨੂੰ ਫਿਰ ਬੋਲਣ ਦੀ ਲੋੜ ਨਹੀਂ ਪੈਂਦੀ। ਦੱਸੋ ਸ਼ਬਦ, ਏਅਰਪੋਰਟ ਤੇ ਖੜਾ ਪਿਓ ਪੁੱਤ ਨੂੰ ਵਿਦਿਆ ਕਰਕੇ ਜੱਫੀ ਪਾਉਂਦਾ ਹੈ, ਉਹ ਜੱਫੀ ਬੜਾ ਕੁਝ ਬੋਲ ਦਿੰਦੀ ਹੈ, ਬਾਹਲਾ ਕੁਝ ਬੋਲਣ ਦੀ ਲੋੜ ਨਹੀਂ ਪੈਂਦੀ। ਪਿਓ ਨੂੰ ਸੱਚ ਸੱਚ ਕਹਿ ਰਿਹਾ, ਪਿਓ ਦੀਆਂ ਸਾਰੀ ਜ਼ਿੰਦਗੀ ਦੀਆਂ ਦਿੱਤੀਆਂ ਗਾਲਾਂ ਏਅਰਪੋਰਟ ਤੇ ਜਿਹੜੀ ਜੱਫੀ ਪਾਉਂਦਾ ਨਾ ਪਿਓ ਪੁੱਤ ਨੂੰ ਭੁੱਲ ਜਾਂਦਾ। ਕਹਿੰਦਾ ਬਾਪੂ ਤੇਰੀ ਜੱਫੀ ਯਾਦ। ਉਹ ਸਾਰੀ ਜ਼ਿੰਦਗੀ ਗਾਲਾਂ ਛਿੱਤਰ ਮਾਰੇ ਭੁੱਲ ਜਾਂਦਾ ਬੱਚਾ। ਇਹ ਏਡੀ ਵੱਡੀ ਚੀਜ਼ ਹੁੰਦੀ ਹੈ। ਸਾਡੇ ਤੇ ਮਾਂ ਨੂੰ ਜੱਫੀ ਨਹੀਂ ਪਾਉਣੀ, ਪਿਓ ਨੂੰ ਨਹੀਂ ਪਾਉਣੀ। ਮੈਂ ਤੁਹਾਨੂੰ ਬੇਨਤੀ ਕਰਾਂਗਾ, ਮਾਂ ਤੇ ਪਿਓ ਨੂੰ ਗਲਵਕੜੀ ਪਾਉਣ ਦੀ ਆਦਤ ਪਾਓ। ਬੜੀ ਭੈੜੀ ਸਾਡੇ 'ਚ ਨਾ ਇਹ ਭੈੜ ਹੈ ਬੜਾ ਵੱਡਾ। ਸਾਨੂੰ ਨਾ ਆਪਣਾ ਇਮੋਸ਼ਨ ਹੈ ਜਿਹੜਾ, ਇਹਨੂੰ ਪ੍ਰਗਟ ਨਹੀਂ ਕਰਨਾ ਆਉਂਦਾ, ਅਸੀਂ ਸਪਰੈਸ ਕਰਦੇ ਹਾਂ। ਬਿਮਾਰੀ ਹੈ ਸਾਡੇ ਸਿੰਘੋ, ਬਿਮਾਰੀ ਦੱਸ ਰਿਹਾ ਤੁਹਾਨੂੰ। ਆਪਣੇ ਪੰਜਾਬੀਆਂ ਦਾ ਇਹ ਰੋਗ ਹੈ, ਪਿਆਰ ਕਰਨਗੇ ਇਜ਼ਹਾਰ ਨਹੀਂ ਕਰਨਾ ਆਉਂਦਾ। ਘਰ ਵਾਲੀ ਨੂੰ ਪਿਆਰ ਕਰਦਾ ਹੈ, ਉਹ ਕਵੇ ਮੈਂ ਪੇਕੇ ਚੱਲੀ ਆ, ਐ ਨਹੀਂ ਕਹਿੰਦਾ। ਕਹਿਣਾ ਪਤਾ ਕੀ ਚਾਹੀਦਾ ਹੈ? ਤੇਰੇ ਬਿਨਾ ਮੇਰਾ ਜੀ ਨਹੀਂ ਲੱਗਣਾ, ਘਰ ਹੋ ਜੂ ਸੁੰਨਾ, ਜਾਈ ਨਾ। ਸ਼ਬਦ ਇਹ ਹੋਣੇ ਚਾਹੀਦੇ। ਪਤਾ ਕੀ ਕਹੂ? ਰੋਜ਼ ਹੀ ਚੱਕ ਕੇ ਝੋਲਾ ਤੁਰ ਲੈਨੀ ਐ, ਤੈਨੂੰ ਸ਼ਰਮ ਨਹੀਂ ਆਉਂਦੀ, ਤੇਰੇ ਪੈਰ ਦੇ ਵਿੱਚ ਕੀ ਹੁੰਦੀ ਆ ਉਹ ਭੌਰੀ ਨਹੀਂ ਕਹਿੰਦੇ ਭੌਰੀ, ਉਹ ਕੀ ਹੁੰਦਾ ਹੈ ਪੈਰ ਚੱਕਰ। ਓਏ ਆਪਣੀ ਮਲਵਈਆਂ ਦੀ ਇੱਕ ਬੋਲੀ ਬੋਲਦੇ ਹੁੰਦੇ ਆ, ਤੇਰੇ ਪੈਰ 'ਚ ਪੈਰ ਚੱਕਰ ਦਾ ਕਹਿੰਦੇ ਹੀ ਆ, ਉਹ ਸ਼ਬਦ ਨਹੀਂ ਮੈਨੂੰ ਯਾਦ ਆ ਰਿਹਾ, ਸਾਡਾ ਮਾਲਵੇ ਦਾ ਹੀ ਸ਼ਬਦ ਹੈ ਵੀ ਤੇਰੇ ਤਾਂ ਪੈਰ 'ਚ ਹੀ ਪੈਰ ਚੱਕਰ ਹੀ ਤੁਰੀ ਰਹਿੰਦੀ ਐ ਰੋਜ਼ ਝੋਲਾ ਚੱਕ ਕੇ, ਫਿਰ ਚੱਕ ਲਿਆ ਮੂੰਹ, ਬੋਲੂ ਐ। ਪਤਾ ਅੰਦਰੋਂ ਕੀ ਕਹਿਣਾ ਹੁੰਦਾ ਹੈ? ਵੀ ਤੁਰ ਜਾਏਗੀ ਘਰ ਖਾਲੀ ਹੋ ਜੂ ਤੇਰੇ ਬਿਨਾਂ। ਕਹਿਣਾ ਇਹ ਚਾਹੀਦਾ। ਅੰਦਰੋਂ ਇਹ ਕਹਿਣਾ ਹੁੰਦਾ ਵੀ ਜਾਏਗੀ ਜੀ ਨਹੀਂ ਲੱਗਣਾ, ਗਾਲਾਂ ਕੱਢਣ ਲੱਗ ਜੂ ਅੱਗੋਂ, ਉੱਥੇ ਹੀ ਮਰ ਜਾ ਹੁਣ, ਉੱਥੇ ਹੀ ਰਹਿ ਜਾ, ਐ ਬੋਲਣਗੇ। ਫੋਨ ਕਰਨਗੇ, ਕਹਿਣਾ ਤੇ ਇਹ ਚਾਹੀਦਾ ਵੀ ਆ ਜਾ ਹੁਣ ਘਰ ਸੁੰਨਾ ਹੋਇਆ ਪਿਆ, ਇੱਥੇ ਹੀ ਰਹਿ ਜਾ ਹੁਣ, ਹੁਣ ਨਾ ਵੜੀਂ, ਐ ਬੋਲਣਗੇ। ਸਾਡੇ ਵਾਲਿਆਂ ਦਾ ਪਿਆਰ ਇਹੋ ਜਿਹਾ ਹੀ ਹੈ, ਪਿਆਰ ਹੈਗਾ ਇਜ਼ਹਾਰ ਹੈ ਨਹੀਂ। ਸ਼ਬਦਾਂ ਦੀ ਘਾਟ ਹੈ, ਸ਼ਬਦ ਨਹੀਂ ਸਾਡੇ ਕੋਲ। ਇਮੋਸ਼ਨ ਆਪਣਾ ਜਿਹੜਾ ਹੈ ਨਾ ਪ੍ਰਗਟ ਨਹੀਂ ਕਰਨਾ ਆਉਂਦਾ। ਸਾਡੇ ਪੰਜਾਬੀਆਂ ਨੂੰ ਕਹਿਣਾ ਨਹੀਂ ਆਉਂਦਾ, ਗਾਲਾਂ ਕੱਢਣ ਲੱਗ ਜਾਣਗੇ। ਸਾਨੂੰ ਸੁਭਾਅ ਨਹੀਂ, ਨਾ ਘਰ ਵਾਲੀ ਘਰ ਵਾਲੇ ਨੂੰ ਕਹਿ ਸਕਦੀ, ਨਾ ਘਰ ਵਾਲਾ ਘਰ ਵਾਲੇ ਨੂੰ ਕਹਿ ਸਕਦਾ। ਸਾਨੂੰ ਕਹਿਣਾ ਨਹੀਂ ਆਉਂਦਾ। ਨਾ ਪੁੱਤ ਨੂੰ ਕਹਿਣਾ ਆਉਂਦਾ, ਓਏ ਪੁੱਤ ਓਏ ਤੈਨੂੰ ਬਹੁਤ ਪਿਆਰ ਕਰਦਾ, ਮਰ ਜੂ ਜੇ ਤੇਰੇ ਬਿਨਾਂ, ਤੇਰੇ ਬਿਨਾਂ ਅੱਖਾਂ ਅੱਗੇ ਹਨੇਰਾ ਹੋ ਜਾਂਦਾ। ਕਹਿੰਦਾ ਨਹੀਂ, ਚੋਰੀ ਚੋਰੀ ਕਹਿੰਦਾ।
ਓਲੇ ਓਲੇ ਕਹਿੰਦਾ, ਐ ਜੱਫੀ ਵੀ ਨਹੀਂ ਪਿਓ ਪਾਉਂਦੇ, ਸੰਗ ਹੀ ਮੰਨੀ ਜਾਂਦੇ ਨੇ। ਤੁਸੀਂ ਜਿੰਨੇ ਬੈਠੇ ਹੋ, ਪੁੱਤੋਂ ਚਾਹੇ ਪਿਓ, ਚੇਤਾ ਕਰੋ ਪੁੱਤ ਨੂੰ ਐ ਤੁਸੀਂ ਐ ਫੜ ਕੇ ਅੱਖ ਚੱਕ ਪਾ ਕੇ ਵੀ ਪੁੱਤ ਬਾਹਲਾ ਸੋਹਣਾ ਪੱਗ ਕਿਆ ਬੰਨੀ, ਲੈ ਜਾ, ਐ ਕਰ ਸਕਦੇ ਹੋ? ਸੰਗ ਸੰਗ ਹੀ ਮਾਰੀ ਜਾਂਦੀ। ਪਿਓ ਨਾਲ ਜੱਫੀ ਪਾ ਸਕਦੇ, ਸ਼ਰਮ ਆ ਜਾਂਦੀ ਵੀ ਯਾਰ ਲੈ ਹੁਣ ਬੁੜੇ ਨਾਲ ਕਿਹੜੀ ਜੱਫੀ ਪਾਵੇ ਬੰਦਾ, ਐ ਸੋਚਦਾ ਬੰਦਾ। ਇਹਦੇ ਕਦੇ ਹੀ ਏਅਰਪੋਰਟ ਤੇ ਕਿਤੇ ਚੱਲਿਆ ਹੋਵੇ, ਪੱਕਾ ਹੀ ਚੱਲਿਆ, ਉਦੋਂ ਭਾਵੇਂ ਗਲਵਕੜੀ ਪੈ ਜੇ ਪੈ ਜੇ, ਨਹੀਂ ਤੇ ਪੈਂਦੀ ਹੋਈ ਨਹੀਂ। ਭਰਾ ਭਰਾ ਨੂੰ ਜੱਫੀ ਐ ਹੂੰ ਹੂੰ ਹੁੱਜਾਂ ਹੀ ਮਾਰਦੇ ਫਿਰੀ ਜਾਂਦੇ ਸਾਰਾ। ਕਰਦੇ ਪਿਆਰ ਹੀ ਹੁੰਦੇ ਨੇ, ਪਰ ਸਾਡਾ ਹੁੱਜਾਂ ਵਾਲਾ ਹੀ ਪਿਆਰ ਹੈ, ਇਹੋ ਜਿਹੀ ਹੈ। ਕਰਦੇ ਹੈਗੇ ਆ, ਇਹ ਨਹੀਂ ਪਿਆਰ ਨਹੀਂ ਕਰਦੇ, ਕਰਦੇ ਸਾਰੇ ਹੀ ਹੁੰਦੇ ਐ, ਪਰ ਇਜ਼ਹਾਰ ਨਹੀਂ ਕਰਦੇ। ਤੇ ਗੁਰਮੁਖੋ ਸੁਣੋ ਜਰਾ ਗੱਲ, ਬੋਲਣਾ ਸਿੱਖੋ, ਕਹਿਣਾ ਸਿੱਖੋ, ਆਪਣਿਆਂ ਸ਼ਬਦਾਂ ਵਿੱਚ ਕਿਹਾ ਕਰੋ, ਮਾਂ ਬਹੁਤ ਪਿਆਰ ਕਰਦਾ ਮੈਂ ਤੈਨੂੰ। ਡੈਡੀ ਆਪਣੇ ਪਿਤਾ ਨੂੰ ਕਹਿ ਦਿਆ ਕਰ ਕਦੇ ਕਦੇ ਵੀ ਬਾਪੂ ਬਾਹਲਾ ਪਿਆਰ ਕਰਦਾ, ਕਹਿ ਦਿਆ ਕਰੋ ਕਦੇ ਕਦੇ। ਮਾਂ ਨੂੰ, ਪਿਓ ਨੂੰ, ਘਰ ਵਾਲੀ ਨੂੰ ਕਿਹਾ ਕਰੋ, ਸ਼ਬਦ ਵੀ ਲਿਆਓ ਲਿਆਓ ਆਪਣੀ ਇਹਦੇ ਵਿੱਚ, ਕੋਸ਼ਿਸ਼ ਕਰੋ, ਕਹਿਣਾ ਸਿੱਖੋ। ਤੇ ਮੈਂ ਗੱਲ ਕਰਦਾ ਸੀ ਨਾ ਵੀ ਗਿਆਨ ਕੰਮ ਨਹੀਂ ਕਰਦਾ, ਕਈ ਵਾਰੀ ਗਲਵਕੜੀ ਕੰਮ ਕਰ ਜਾਂਦੀ ਹੈ। ਤੇ ਕਲਗੀਆਂ ਵਾਲੇ ਦੇ ਦਿੱਤੇ ਗਿਆਨ, ਉਪਦੇਸ਼, ਕਥਾ, ਕੀਰਤਨ ਇਹ ਤੇ ਹੈਗਾ ਹੀ ਸੀ, ਪਰ ਜਦੋਂ ਜੰਗਾਂ 'ਚ ਸਿੰਘ ਆਉਂਦੇ ਹੋਣਗੇ, ਮੈਨੂੰ ਲੱਗਦਾ ਐਵੇਂ ਥੋੜਾ ਤੋਰ ਦਿੰਦੇ ਹੋਣਗੇ, ਓਏ ਆ ਜਾ ਪੁੱਤ, ਓਏ ਤੂੰ ਚੱਲਿਆ, ਲੈ ਆ ਜਾ, ਗਲਵਕੜੀ ਪਾ ਕੇ ਕਿਤੇ ਜਿਹੜਾ ਉਹ ਮਸਤੀ ਚਾੜ ਕੇ ਆਇਆ ਹੈ ਉਹਦਾ ਮੁਕਾਬਲਾ ਦੂਜੇ ਕੀ ਕਰਨਗੇ? ਉਹ ਜਿਹੜੇ ਉਧਰ ਵਾਲੇ ਲੜਦੇ ਸੀ ਉਹਨਾਂ ਨੇ ਉਹ ਗੁਰੂ ਕੇ ਸਿੰਘਾਂ ਦਾ ਮੁਕਾਬਲਾ ਕੀ ਕਰ ਲੈਣਾ? ਸੈਦ ਖਾਂ ਜਰਨੈਲ ਉਹ ਕਹਿੰਦਾ ਗੱਲ ਕੁਝ ਹੋਰ ਹੈ। ਇਹ ਨਾ ਸਾਈਡ ਜੀ ਤੇ ਹੋ ਗਿਆ ਪਰੇ ਖੜ ਕੇ ਤੇ ਬੋਲਿਆ, ਕਹਿੰਦਾ ਏ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਜੇ ਦਿਲਾਂ ਦੀਆਂ ਜਾਣਦੇ ਹੋ, ਇੱਥੇ ਬੈਠਾ ਮੈਨੂੰ ਦਰਸ਼ਨ ਦਿਓ, ਮੈਂ ਤੁਹਾਡੇ ਦੀਦਾਰ ਚਾਹੁੰਦਾ। ਇਹਨੇ ਕਿਹਾ ਮੈਂ ਦਰਸ਼ਨ ਚਾਹੁੰਦਾ। ਤੇ ਨਾਲ ਕਹਿੰਦਾ ਮਹਾਰਾਜ ਕੱਲੇ ਆਇਓ, ਵੀ ਜੇ ਨਾਲ ਬੰਦੇ ਆ ਗਏ ਤੇ ਕਿਤੇ ਮੇਰਾ ਹੀ ਨਾ ਸੋਧਾ ਲਾ ਦੇਣ, ਕੱਲੇ ਆਇਓ। ਮਹਾਰਾਜ ਸ਼ਸਤਰ ਬਸਤਰ ਕਲਗੀਆਂ ਸਜਾ ਕੇ ਐਦਾਂ ਤਿਆਰ ਹੋ ਕੇ ਚੱਲੇ ਆ ਜਿਵੇਂ ਦਰਬਾਰ 'ਚ ਜਾਂਦੇ ਆ। ਹਾਲਾਂਕਿ ਜੰਗੀ ਪੁਸ਼ਾਕ ਹੋਰ ਹੁੰਦੀ ਹੈ, ਜੰਗੀ ਪੁਸ਼ਾਕ ਨਹੀਂ ਪਾਈ, ਲੋਹੇ ਨਾਲ ਮੜ ਕੇ ਨਿਕਲਣਾ ਪੈਂਦਾ, ਪਰ ਮਹਾਰਾਜ ਐ ਚੱਲੇ ਜਿਵੇਂ ਦਰਬਾਰ 'ਚ ਚੱਲੇ ਹੁੰਦੇ ਆ, ਤਿਆਰ ਹੋ ਕੇ ਐ ਕਲਗੀਆਂ ਲਾ ਕੇ। ਤੇ ਉਹ ਐ ਖੜਾ ਸਾਈਡ ਦੇ ਉੱਤੇ, ਘੋੜਾ ਲੈ ਕੇ ਪਾਤਸ਼ਾਹ ਨੀਲੇ ਤੇ ਸਵਾਰ ਹੋ ਕੇ ਜਿੱਥੇ ਇਹ ਆਵਾਜ਼ਾਂ ਮਾਰਦਾ ਉੱਥੇ ਚਲੇ ਗਏ। ਤੇ ਜਦੋਂ ਇਹਨੇ ਐ ਅੱਖ ਪੱਟ ਕੇ ਗੁਰੂ ਗੋਬਿੰਦ ਸਿੰਘ ਕੰਨੀ ਵੇਖਿਆ, ਐਸਾ ਦਗ ਦਗ ਕਰਦਾ ਚਿਹਰਾ ਨਾ, ਕਈ ਸੱਜਣੋਂ ਬੜੇ ਮਾਸੂਮੀਅਤ ਵਾਲੇ ਚਿਹਰੇ ਹੁੰਦੇ ਆ, ਮਾਸੂਮ, ਅੱਖਾਂ ਵਿੱਚ ਨਸ਼ਾ ਨਾਮ ਦਾ, ਸਿਮਰਨ ਦਾ ਸਰੂਰ ਹੁੰਦਾ। ਕਈ ਕਈ ਸਿੰਘ ਇਹੋ ਜਿਹੇ ਐ ਜਿਨ੍ਹਾਂ ਨੂੰ ਵੇਖ ਕੇ ਭੁੱਖ ਲਹਿ ਜਾਂਦੀ ਹੈ। ਆ ਕਲਗੀਧਰ ਜੀ ਦੀ ਤਸਵੀਰ ਲੱਗੀ ਹੈ। ਇਹ ਕਲਗੀਧਰ ਜੀ ਦੀ ਜਿਹੜੀ ਤਸਵੀਰ ਹੈ, ਇਹ ਅੱਖਾਂ ਬੜੀਆਂ ਪਿਆਰੀਆਂ ਹੈ। ਇਹਨਾਂ ਅੱਖਾਂ ਵਿੱਚ ਬੜੀ ਮਾਸੂਮੀਅਤ ਹੈ, ਅੱਖਾਂ 'ਚ ਪਿਆਰ ਹੈ। ਅਸੀਂ ਫੋਟੋਆਂ ਨਾਲ ਜੁੜੇ ਹੋਏ ਨਹੀਂ, ਪਰ ਮੈਂ ਚਾਹੁੰਦਾ ਐਦਾਂ ਦੀ ਫੋਟੋ ਘਰ 'ਚ ਲੱਗੇ, ਸਿੱਖਾ ਤੇਰੇ ਮੱਥੇ ਤੋਂ ਵੀ ਤਿਊੜੀ ਲੱਥੇ ਜਿਵੇਂ ਇਹਨਾਂ ਦੇ ਚਿਹਰੇ ਤੇ ਤਿਊੜੀ ਹੈ ਨਹੀਂ। ਇਹਨਾਂ ਦੀ ਅੱਖ 'ਚ ਜਿਵੇਂ ਪਿਆਰ ਹੈ, ਤੇਰੀ ਅੱਖ 'ਚ ਪਿਆਰ ਆਵੇ। ਕਲਗੀਧਰ ਦੀਆਂ ਇਦਾਂ ਦੀਆਂ ਫੋਟੋਆਂ ਲਾਓ ਜਿੱਥੇ ਕਿਸੇ ਸਿੱਖ ਨੂੰ ਜੱਫੀ ਪਾ ਕੇ ਖੜੇ ਹੋਣ, ਤੈਨੂੰ ਵੀ ਅਕਲ ਆਵੇ ਵੀ ਜੱਫੀ ਪਾਈ ਦੀ, ਪਿਆਰ ਕਰੀਦਾ, ਓਏ ਗਲਵਕੜੀ ਪਾਈ ਦੀ ਕਿਸੇ ਨੂੰ, ਸਾਨੂੰ ਵੀ ਪਤਾ ਲੱਗੇ, ਅਸੀਂ ਵੀ ਪਿਆਰ ਕਰਨਾ ਸਿੱਖੀਏ, ਗੁਰੂ ਸਾਹਿਬ ਦੇ ਪ੍ਰੇਮੀ ਬਣੀਏ। ਫੋਟੋਆਂ ਨਾਲ ਪੁਜਾਰੀ ਨਹੀਂ, ਇੱਕ ਦਿਮਾਗ 'ਚ ਪਿਕਚਰ ਬਣੇ ਵੀ ਇਦਾਂ ਵੀ ਹੁੰਦਾ। ਆ ਮੱਥੇ ਦੀ ਤਿਊੜੀ ਲਹਿ ਸਕਦੀ ਹੈ ਕਦੇ? ਆ ਵਲ ਜੇ ਜਿਹੜੇ ਪੈਂਦੇ ਨੇ ਸਾਫ਼ ਹੋ ਸਕਦੇ। ਮੈਂ ਖਿਜਿਆ ਖਿਜਿਆ ਰਹਿਣਾ, ਇਹ ਠੀਕ ਹੋ ਸਕਦਾ ਹੈ, ਹੋ ਸਕਦਾ ਹੈ। ਤਿੱਥੈ ਸੀਤੋ ਸੀਤਾ ਮਹਿਮਾ ਮਾਹੇ, ਤਾਂ ਕੇ ਰੂਪ ਨ ਕਥਨੇ ਜਾਹੇ। ਸਾਧ ਸੰਗ ਦਰਸ਼ਨ ਕੋ ਹੈ ਨਿਤ ਨੇਮ ਜਾ ਕੋ, ਸੋਈ ਦਰਸ਼ਨੀ ਸਮਦਰਸ਼ ਧਿਆਨੀ ਹੈ। ਦਰਸ਼ਨੀ ਹੁੰਦੇ ਉਹ ਸਿੱਖ। ਵਾਹ ਵਾਹ ਕਰਤੇ ਸੇਈ ਜਨ ਸੋਹਣੇ, ਵਾਹ ਵਾਹ ਕਰਹਿ ਸੇਈ ਜਨ ਸੋਹਣੇ, ਤਿਨ ਕੋ ਪਰਜਾ ਪੂਜਣ ਆਈ। ਉਹਨਾਂ ਦੀ ਫੱਬ ਨਹੀਂ ਝੱਲੀ ਜਾਂਦੀ ਗੁਰੂ ਕੇ ਸਿੰਘਾਂ ਦੀ।